ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਨਵੇਂ ਬਲੌਗ ਦੇ ਵਿੱਚ। ਬਲੌਗ ਆਪਾਂ ਸ਼ੁਰੂ ਕਰ ਰਹੇ ਹਾਂਗੇ PDFA ਮੇਲੇ ਤੋਂ। ਅੱਜ PDFA ਮੇਲੇ ਦਾ ਪਹਿਲਾ ਦਿਨ ਆ ਤੇ ਪਹਿਲੀ ਰਿੰਗ ਹੈਗੀ। ਇਸ ਵਕਤ ਮੁਰ੍ਹਾ ਨਸਲ ਦੀਆਂ ਖੀਰੀਆਂ ਕੱਟੀਆਂ ਰਿੰਗ ਦੇ ਵਿੱਚ ਨੇ। ਇਹ ਤੋਂ ਬਾਅਦ ਆ ਰਹੀਆਂ ਨੇ ਨੀਲੀ ਰਾਵੀ ਦੀਆਂ ਵੱਡੀਆਂ ਮੱਝਾਂ। ਤੁਹਾਨੂੰ ਦੋਨੇ ਮੁਕਾਬਲੇ ਦਿਖਾਵਾਂਗੇ। ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਰੋ ਇੰਜੋਏ PDFA ਮੇਲੇ ਦੇ ਮੁਕਾਬਲੇ। ਲਓ ਜੀ, ਦੋ ਦੰਦ ਕੈਟਾਗਰੀ ਦੇ ਵਿੱਚ ਆਹ ਝੋਟੀ ਆਈ ਹੈਗੀ ਚੌਥੇ ਨੰਬਰ ਤੇ। ਆਹ ਤਿੰਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਕਿਹੜੀ ਆਈ ਆ, ਉਹ ਆਪਾਂ ਦੇਖਦੇ ਆਂਗੇ 1.90 ਮਿੰਟ ਦੇ ਵਿੱਚ। ਉਧਰ ਨੀਲੀ ਰਾਵੀ ਕੈਟਾਗਰੀ ਦੀਆਂ ਮੱਝਾਂ ਰਿੰਗ ਦੇ ਵਿੱਚ ਆਉਣ ਲੱਗ ਗਈਆਂ। ਆਹ ਮੱਝ ਦਾ ਤੀਜਾ ਨੰਬਰ ਆਇਆ ਜੀ ਮੋਹਰਾ ਕੈਟਾਗਰੀ ਦੇ ਵਿੱਚ। ਬਹੁਤ ਸੁਨੱਖੀ ਝੋਟੀ ਹੈਗੀ। ਤੀਜੇ ਨੰਬਰ ਵਾਲੀ ਪੋਜੀਸ਼ਨ ਹੈ ਜੀ ਇਹ ਝੋਟੀ ਦੀ। ਇਹ ਆਈ ਹੈਗੀ ਤੀਜੇ ਤੇ ਜੀ, ਆਹ ਆਈ ਹੈਗੀ ਚੌਥੇ ਤੇ ਜੀ। ਉਹਨਾਂ ਦੋਨਾਂ ਦੇ ਵਿੱਚੋਂ ਪਹਿਲੀ ਪੋਜੀਸ਼ਨ ਹੁਣ ਦੇਖਦੇ ਹਾਂ ਕਿਹੜੀ ਝੋਟੀ ਦੀ ਆਉਂਦੀ ਹੈਗੀ। ਲਗਭਗ 20 ਕੁ ਝੋਟੀਆਂ ਸੀਗੀਆਂ ਇਹ ਕੈਟਾਗਰੀ ਦੇ ਵਿੱਚ ਮੁਕਾਬਲੇ ਦੇ ਵਿੱਚ, ਤੇ ਬਾਕੀ ਬਾਹਰ ਕੱਢਤੀਆਂ ਸੀਗੀਆਂ ਤੇ ਪੰਜ ਰੱਖੀਆਂ ਸੀਗੀਆਂ, ਚਾਰ ਰੱਖੀਆਂ ਸੀਗੀਆਂ। ਇਹਨਾਂ ਚਾਰਾਂ ਦੇ ਵਿੱਚੋਂ ਚੌਥੇ ਤੇ ਆਹ ਆਈ ਆ, ਤੀਜੇ ਤੇ ਆਹ ਆਈ ਆ ਤੇ ਪਹਿਲੇ ਦੋ ਤੇ ਦੋ ਰਹਿ ਗਈਆਂ ਜੀ ਆਹ।
ਮਾਰੋ ਫਿਰ ਤਾੜੀਆਂ ਕਰੀ, ਦੂਜਾ ਨੰਬਰ ਬੋਲੀਏ। 2387।
2387।
2387।
ਆਹ ਦੂਜੇ ਤੇ ਆਈ ਹੈ ਜੀ ਆਹ ਝੋਟੀ, ਬਹੁਤ ਸੋਹਣੀ ਹੈ ਜੀ, ਕੱਦ ਕਾਠ ਵੀ ਬੜਾ ਚੰਗਾ ਹੈਗਾ।
ਤਾੜੀਆਂ ਮਾਰੀਆਂ।
ਲਓ ਜੀ, ਦੂਜੀ ਪੋਜੀਸ਼ਨ ਤੇ ਰਹੀ ਹੈ ਜੀ ਇਹ ਝੋਟੀ। ਆਇਓ ਜੀ, ਆਇਓ ਬਈ ਮਾੜਾ ਜਿਹਾ। ਲਓ ਜੀ, ਪਹਿਲੀ ਪੋਜੀਸ਼ਨ ਤੇ ਜਿਹੜੀ ਝੋਟੀ ਆਈ ਹੈ PDFA ਮੇਲੇ ਦੀ, ਦੂਜੀ ਰਿੰਗ ਸੀਗੀ ਅੱਜ ਦੇ ਪਹਿਲੇ ਦਿਨ ਦੀ, ਤੇ ਬਹੁਤ ਬਹੁਤ ਵਧਾਈਆਂ ਬਾਈਆਂ ਨੂੰ। ਤੇ ਪਹਿਲੀ ਪੋਜੀਸ਼ਨ ਤੇ ਆਹ ਝੋਟੀ ਆਈ ਹੈ ਜੀ।
ਵਧਾਈਆਂ ਤੁਹਾਨੂੰ ਬਹੁਤੀਆਂ ਬਹੁਤੀਆਂ ਬਈ, ਬਹੁਤ ਸੋਹਣਾ।
ਆਹ ਝੋਟੀ ਹੈ ਜੀ, ਆਲੇ ਦੁਆਲੇ ਤੁਹਾਨੂੰ ਦਿਖਾ ਦਿੰਨੇ ਇੱਕ ਵਾਰੀ।
ਇਹਨੂੰ ਪਾਲਿਆ।
ਕੱਦ ਕਾਠ ਵੀ ਬਹੁਤ ਚੰਗੀ ਆ, ਬਹੁਤ ਖੁੱਲੇ ਪਿੱਠ ਪੁੜੇ ਦੀ ਝੋਟੀ ਹੈਗੀ। ਮੁਕਾਬਲਾ ਬੜਾ ਚੰਗੀਆਂ ਨਾਲ ਸੀਗਾ। ਲਓ ਜੀ, ਪਹਿਲੀ ਪੋਜੀਸ਼ਨ ਦੀ ਝੋਟੀ ਹੈਗੀ ਇਹ, ਬਹੁਤ ਸੁਨੱਖੀ। ਨੀਲੀ ਰਾਵੀ ਦੀਆਂ ਵੱਡੀਆਂ ਮੱਝਾਂ ਆਈ ਜਾਂਦੀਆਂ ਨੇ ਮੁਕਾਬਲੇ ਵਾਸਤੇ। ਇਸੇ ਵੀਡੀਓ ਦੇ ਵਿੱਚ ਆਪਾਂ ਨੀਲੀ ਰਾਵੀ ਦੀ ਵੀ ਦੇਖਾਂਗੇ, ਡਿਕਲੇਅਰ ਕਰਾਂਗੇ ਪੋਜੀਸ਼ਨਾਂ ਕਿਹੜੀ ਤੇ ਆਈ ਹੈ, ਕਿਹੜੀ ਤੇ ਨਹੀਂ। ਤੇ ਟਾਈਮ ਲੱਗੂਗਾ ਹਜੇ, ਇਹ ਤੋਂ ਬਾਅਦ ਆ ਕੇ ਨੀਲੀ ਰਾਵੀ ਦੀਆਂ ਰਿੰਗ ਦੇਖਦੇ ਆਂਗੇ। ਬਹੁਤ ਸੋਹਣੀਆਂ ਤੇ ਕੋਹੀਨੂਰ ਦੇ ਜਿਵੇਂ ਆਪਾਂ ਕਹਿ ਦਈਏ ਹੀਰੇ ਹੀ ਆਏ ਨੇਗੇ ਇੱਥੇ PDFA ਮੇਲੇ ਤੇ। ਲਗਭਗ 10-11 ਮੱਝਾਂ ਨੀਲੀ ਰਾਵੀ ਦੀਆਂ ਆ ਚੁੱਕੀਆਂ ਨੇ ਤੇ ਇਹ ਤੋਂ ਬਾਅਦ ਜਿਹੜੀਆਂ ਹੋਰ ਆ ਜਾਣਗੀਆਂ ਉਹ ਵੀ ਦਿਖਾਉਣੇ ਆਗੇ ਤੁਹਾਨੂੰ ਆਪਾਂ। ਤੀਜੀ ਪੋਜੀਸ਼ਨ ਤੇ ਆਈ ਆ ਜੀ PDFA ਮੇਲੇ ਦੇ ਵਿੱਚ ਇਹ ਮੱਝ।
ਦਰਮਿਆਨੇ ਜਿਹੇ ਕੱਦ ਦੀ ਆ, ਪਰ ਲੇਵਾ ਬਹੁਤ ਜ਼ਿਆਦਾ ਸੋਹਣਾ ਸੀਗਾ। ਤੇ ਦੂਜੀ ਤੇ ਪਹਿਲੀ ਪੋਜੀਸ਼ਨ ਤੇ ਹੁਣ ਕਿਹੜੀ ਆਉਂਦੀ ਹੈ ਜੀ PDFA ਮੇਲੇ ਦੇ ਵਿੱਚ, ਉਹ ਆਪਾਂ ਨੂੰ ਇੱਕ ਅੱਧੇ ਮਿੰਟ ਦੇ ਵਿੱਚ ਪਤਾ ਚੱਲ ਜੂਗਾ। ਲਓ ਜੀ, ਦੇਖਦੇ ਹਾਂ ਪਹਿਲੀ ਪੋਜੀਸ਼ਨ ਤੇ PDFA ਮੇਲੇ ਦੇ ਵਿੱਚ ਕਿਹੜੀ ਮੱਝ ਆਉਂਦੀ ਹੈ ਨੀਲੀ ਮੱਝ ਕੈਟਾਗਰੀ ਦੇ ਵਿੱਚ।
ਪਹਿਲਾ ਜੀ ਪਹਿਲਾ।
ਪਹਿਲੀ ਪੋਜੀਸ਼ਨ ਜੀ।
ਦੋਨਾਂ ਦੇ ਵਿੱਚ ਮੱਝ ਵੀ ਰੈਡੀ ਹੋਣੀ ਚਾਹੀਦੀ ਹੈ ਜੀ, ਉਹ ਵੀ ਕਹੇ।
ਕਹਿੰਦੇ ਖੜਦੀ ਨਹੀਂ, ਨਹੀਂ ਪਹਿਲੇ ਨੰਬਰ ਦੀ ਚੁੰਨੀ ਪਾ ਦਈਏ ਤੇਰੀ ਮੱਝ ਤੇ।
ਪਹਿਲਾ। ਲਓ ਜੀ, ਪਹਿਲਾ ਜੀ, ਲਓ ਜੀ।
ਲਓ ਜੀ, PDFA ਮੇਲੇ ਦੇ ਵਿੱਚ ਨੀਲੀ ਰਾਵੀ ਕੈਟਾਗਰੀ ਦੇ ਵਿੱਚ ਪਹਿਲੀ ਪੋਜੀਸ਼ਨ ਤੇ।
ਪਹਿਲਾ ਆ ਗਿਆ ਜੀ, ਪਹਿਲਾ। ਪਹਿਲਾ, ਪਹਿਲੇ ਦੇ ਨਾਮ ਦਾ ਮੰਨ ਗਿਆ ਹੋਣਾ, ਪਹਿਲਾਂ ਤਾਂ ਤੀਜੇ ਤੋਂ ਦੌੜਦੀ ਸੀ। ਤੇ ਕੰਜ ਨੂੰ ਕਹਿ ਕੁਝ ਬਈ। ਲਓ ਬਈ, ਮੁਬਾਰਕਾਂ, ਤਾੜੀ ਮਾਰ ਦਿਓ ਬਈ।
ਵਾਹ!
ਨਾ, ਕੋਈ ਗੱਲ ਨਹੀਂ, ਟਕਾਓ, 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 ਕੋਈ ਗੱਲ ਨਹੀਂ।
ਲਓ ਜੀ, ਪਹਿਲੀ ਪੋਜੀਸ਼ਨ ਤੇ ਆਈ ਹੈ ਜੀ ਇਹ ਮੱਝ PDFA ਮੇਲੇ ਦੇ ਵਿੱਚ। ਬਹੁਤ ਜ਼ਿਆਦਾ ਸੋਹਣੀ ਆ, ਬਹੁਤ ਸੋਹਣਾ ਅਡਰ ਲੱਗਿਆ ਹੋਇਆ ਮੱਝ ਦੇ, ਮਾਰਕਿੰਗ ਵਗੈਰਾ ਬਹੁਤ ਜ਼ਿਆਦਾ ਜੈਨੂਅਨ ਹੈ।
ਪਹਿਲਾ, ਦੂਜੇ ਤੋਂ ਬੰਦੇ ਨੂੰ ਪਤਾ ਹੋਵੇ।
ਸਰਸਵਤੀ ਡੇਅਰੀ ਫਾਰਮ ਤੋਂ ਆਈ ਜੀ ਇਹ ਮੱਝ, ਲੁਧਿਆਣਾ, ਪਹਿਲੀ ਪੋਜੀਸ਼ਨ ਤੇ ਆਈ ਹੈ ਜੀ ਅਡਰ ਦੇ।
ਪੂਰਾ ਐਚਐਫ ਗਾਂ।
ਦੂਜੀ ਪੋਜੀਸ਼ਨ ਤੇ ਆਹ ਮੱਝ ਆਈ ਹੈ ਜੀ, ਦੂਜੀ ਪੋਜੀਸ਼ਨ ਜੀ।
ਪਰਮਿੰਦਰ ਸਿੰਘ ਪੁੱਤਰ ਜਸਵੀਰ ਸਿੰਘ, ਇਹਨਾਂ ਨੂੰ ਵੀ ਮੁਬਾਰਕਾਂ।
ਬਹੁਤ ਸੋਹਣਾ ਲੇਵਾ ਲੱਗਾ ਸੀ, ਮਾਰਕਿੰਗ ਵਗੈਰਾ ਬਹੁਤ ਜ਼ਿਆਦਾ ਸੋਹਣੀ ਹੈਗੀ। ਥੋੜਾ ਜਿਹਾ ਕੱਪੜੇ ਤੋਂ ਡਰਦੀਆਂ ਨੇਗੀਆਂ। ਉਹ ਪਹਿਲੀ ਪੋਜੀਸ਼ਨ ਤੇ ਆਈ ਸੀ, ਉਹ ਵੀ ਥੋੜਾ ਜਿਹਾ ਜ਼ਿਆਦਾ ਡਰੀ ਸੀ ਕੱਪੜੇ ਤੋਂ। ਇਹ ਜਿਹੜੀ ਚੁੰਨੀ ਹੈਗੀ ਨਾ, ਇਹਦੇ ਰੰਗ ਥੋੜੇ ਜਿਹੇ ਗੂੜ੍ਹੇ ਹੋਣ ਕਰਕੇ ਥੋੜੇ ਜਿਹਾ ਘਬਰਾ ਜਾਂਦੇ ਆ ਪਸ਼ੂ, ਡਰ ਜਾਂਦੇ ਆ ਕਈ ਵਾਰ।
ਕਮੇਟੀ ਨੂੰ ਮੇਰੀ ਬੇਨਤੀ ਹੈ ਕਿ ਬੰਦਿਆਂ ਨੂੰ ਬਾਹਰ, ਗਾਰਡ ਕਿੱਥੇ ਹੈ ਜੀ?
ਲਓ ਜੀ, ਜਿਹੜੀਆਂ ਪੋਜੀਸ਼ਨਾਂ ਤੇ ਆਈਆਂ ਨੇ ਤਿੰਨੇ ਮੱਝਾਂ ਨੀਲੀ ਰਾਵੀ ਕੈਟਾਗਰੀ ਦੇ ਵਿੱਚ, ਉਹਨਾਂ ਨੂੰ ਪ੍ਰਾਈਜ਼ ਦਿੱਤੇ ਜਾ ਰਹੇ ਨੇ PDFA ਦੀ ਮੈਨੇਜਮੈਂਟ ਵੱਲੋਂ। ਤੇ ਇਹ ਸਰਸਵਤੀ ਡੇਅਰੀ ਫਾਰਮ ਦੀ ਹੈ ਜੀ, ਪਹਿਲੀ ਪੋਜੀਸ਼ਨ ਤੇ ਆਈ ਹੈ ਜੋ PDFA ਮੇਲੇ ਦੇ ਵਿੱਚ।
Hello sir.
ਇਹ ਆਈ ਹੈ ਜੀ ਦੂਜੇ ਨੰਬਰ ਤੇ ਨੀਲੀ ਰਾਵੀ ਕੈਟਾਗਰੀ ਦੇ ਵਿੱਚ।
ਨੀਲੀ ਰਾਵੀ ਖੀਰੀਆਂ ਵਾਲੇ ਆ ਜਾਓ ਵੀ ਸਪੀਡ ਨਾਲ, ਤੁਹਾਡੇ ਕੰਮ ਨੂੰ ਟਾਈਮ ਬਹੁਤ ਲੱਗਦਾ। ਧੋਰਾ ਧੂੜਦੀ ਧੂੜਦੀ ਲੈ ਕੇ ਆਓ ਜੀ ਇੱਥੇ ਟਰਾਫੀਆਂ ਤੇ ਸਰਟੀਫਿਕੇਟ ਆਪਾਂ ਦਿੰਦੇ ਹਾਂ, ਬਾਕੀ ਇਹ ਬੰਦੇ ਬਾਅਦ ਚ ਲੈ ਲੈਣਗੇ, ਕੋਈ ਗੱਲ ਨਹੀਂ ਜੀ।
ਇਹ ਆਈ ਸੀਗੀ ਜੀ ਤੀਜੀ ਪੋਜੀਸ਼ਨ ਤੇ। ਇਹ ਵੀ ਬਹੁਤ ਸੋਹਣੀ ਮੱਝ ਹੈ ਜੀ, ਬਹੁਤ
ਚੌਥੀ ਵਾਲਾ ਵੀ ਸਰਟੀਫਿਕੇਟ ਲੈ ਜਾਓ ਜੀ ਆਪਣਾ, ਪੰਜਵੇਂ ਵਾਲਾ ਵੀ ਲੈ ਜਾਓ, ਇੱਥੇ ਆ ਜਾਓ।
ਤੀਜੀ ਪੋਜੀਸ਼ਨ ਵਾਲੀ ਮੱਝ ਹੈ ਜੀ, ਮਾਰਕਿੰਗ ਵਗੈਰਾ ਇਹਦੀ ਵੀ ਬਹੁਤ ਜ਼ਿਆਦਾ ਸੋਹਣੀ ਤੇ ਥੋੜੀ ਆ।